ਜੇ ਜੇ ਸਹਿ ਜਾਤਨ ਸੰਦੇਹ, ਪ੍ਰਭ ਕੋ ਸੰਗ ਨ ਛੋੜਤ ਨੇਹ। ਤੇ ਤੇ ਪਰਮਪੁਰੀ ਕਹ ਜਾਹੀ, ਤਿਨ ਹਰ ਸਿਉ ਅੰਤਰ ਕਿਛ ਨਾਹੀ। ਜੇ ਜੇ ਜੀਅ ਜਾਤਨ ਤੇ ਡਰੇ, ਪਰਮ ਪੁਰਖ ਤਜ ਤਿਨ ਮਗ ਪਰੇ। ਤੇ ਤੇ ਨਰਕ ਕੁੰਡ ਮੋਹ ਪਰਹੀ, ਬਾਰ ਬਾਰ ਜਗ ਮੋਹ ਬਪ ਧਰਹੀ।
ਨਾਨਕ ਗੋਬਿੰਦ ਏਕ ਕਰ ਦੇਖੋ, ਹਮ ਤੀਜਾ ਮਜ਼ਹਬ ਚਲਾਇਓ ਰੇ। ਜਾਤ ਪਾਤ ਕਛ ਰਹਿਣ ਨ ਦੇਵੋ, ਕਰ ਏਕੰਕਾਰ ਬੁਲਾਇਓ ਰੇ।
Vaheguru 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 Vaheguru.
ਸੁਨੋ ਨੰਦ ਲਾਲ ਇਹ ਸਾਜ, ਪ੍ਰਗਟ ਕਰੂੰ ਮੈਂ ਆਪਣਾ ਰਾਜ। ਚਾਰ ਵਰਨ ਇੱਕ ਵਰਨ ਕਰਾਓ, ਵਾਹਿਗੁਰੂ ਸਿੰਘ ਕੋ ਨਾਮ ਜਪਾਓ। ਚੜ੍ਹੇ ਸਿੰਘ ਤਿਸ ਮੁਕਤ ਕਰਾਓ, ਝੂਲਣ ਜੇ ਹਸਤੀ ਸਾਜੇ। ਵਾਰ ਵਾਰ ਪਰ ਨੌਬਤ ਵਾਜੇ, 1.25 ਲੱਖ ਜਬ ਦੁਖ ਹੈ ਪਲੀਤਾ। ਖਬਰ khalsa ਉਦੇ ਅਸ ਲਓ ਜੀਤਾ। ਹੋਰਾ ਰਾਜ ਕਰੇਗਾ khalsa, ਆਗੀ ਰਹਿ ਨ ਕੋਏ। ਖੁਆਰ ਹੋਏ ਸਭ ਮਿਲਣਗੇ, ਵਜੇ ਸ਼ਰਨ ਜੋ ਹੋਏ। ਵਾਹਿਗੁਰੂ ਉੱਠ ਗਈ ਸਭਾ ਮਲੇਛ ਕੀ, ਕਰ ਕੂੜਾ ਪਸਾਰ। ਡੰਕਾ ਬਾਜੇ ਫਤਿਹ ਕਾ, ਏਕ ਲੰਗ ਅਵਤਾਰ। ਵਿਦੇਸ਼ਾਂ ਦੇ ਲੰਗ ਲੂਟ ਲਿਆਓ, ਪਲਕ ਪੇਸ਼ ਖਾਨਾ ਚਲਾਓ। ਨੱਤ ਗਤ ਮੈਂ ਮਿਲਾਓ, ਜੋ ਮਤ ਅਪਮਾਨ। ਰੋਬ ਰੋਬ ਤੇ ਬਜਾਓ, ਸ਼ਾਮ ਮੋਹਰਾ ਚਲਾਓ। ਪਾਤਸ਼ਾਹੀ ਲੈ ਕਰਾਓ, ਤਖਤ ਸੱਚ ਸਾਹਿਬਾਨ। ਨਾ ਆਪ ਲੜੂ ਨਾ ਫੌਜ ਲੜਾਉ, ਹਟ ਵੀਰਨ ਸੇਤੀ ਬਾਂਧ ਮੰਗਾਉ। ਨਾ ਛਾਡੂ ਖਲਕ ਨਾ ਛਾਡੂ ਬਲਕ, ਪਰਬ ਕਟੂ ਈਰਾਨ ਖੁਰਾਸਾਨ ਕੀ। ਮੇਰੋ ਨਾਉ Guru Gobind Singh Ji Sodhi ਰਾਏ, ਅਸ ਖਲੋਨਾ ਸਭ ਖਲਕਤ ਰਾਜ। ਸਾਜ ਬਾਂਧ ਮਗਾਓ ਕੁਛ मान ਕੇ ਹੁਕਮ ਸਤ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਿੱਖਾ ਸਭ ਪਰ ਹਰ ਦੋ ਆਲਮ, ਫਜ਼ਲ ਸੱਚੇ ਸਾਹਿਬ ਅਸਤ। ਗੋਬਿੰਦ ਸਿੰਘ ਖੁਦ ਸ਼ਹਿਨਸ਼ਾਹ ਤੇ ਨਾਨਕ ਵਾਹਿ ਦੇਗ ਤੇਗ ਫਤਿਹ। ਨੁਸਰਤ ਬੇਗ ਨਾਮ ਗਿਆਫਤ ਅਜ਼ ਨਾਨਕ Guru Gobind Singh Ji।
Vaheguru Vaheguru Vaheguru.
Waheguru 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 Waheguru.
ਆਪਨ ਪਾਉ ਸ੍ਰੀ khalsa ਸੌਂਪਾ, ਦ੍ਵਿਤੀय ਰੂਪ ਸਤਿਗੁਰੂ ਗ੍ਰੰਥਾ। ਬੋਲਣ ਸਤਿਗੁਰ ਸ਼ਬਦ ਸੰਭਾਖਨ, ਨਾਮ ਗੋਬਿੰਦ kirtan ਸੰਥਾ। ਗੁਨਾਨਵਾਦ ਪੁਨ ਸਿਫਤ ਸਲਾਹਨ, ਊਠਤ ਬੈਠਤ ਸੈਨ ਕਰੰਥਾ। ਪਾਵਨ ਪੰਥ khalsa ਪ੍ਰਗਟਿਓ, ਚਾਰ ਵਰਨ ਆਸ਼ਰਮ ਸੁਭ ਪੰਥਾ। ਇਨ ਕੇ ਦਰਸ ਸਤਿਗੁਰ ਕੋ ਦਰਸ਼ਨ, ਬੋਲਨ ਗੁਰੂ ਸ਼ਬਦ ਗੁਰ ਗ੍ਰੰਥਾ। ਦਵਾਦਸ ਰੂਪ ਸਤਿਗੁਰ ਏ ਕਹੀਅਤ, ਦਵਾਦਸ ਭਾਨ ਪ੍ਰਗਟ ਹਰ ਸੰਤਾ। ਪ੍ਰਤੱਖ ਕਲਾ ਪਾਰ ਬ੍ਰਹਮ ਧਣੀ ਛੈ, ਗ੍ਰੰਥ ਪੰਥ ਖਾਲਸ ਵਰਤੰਤਾ। ਦਾਸ ਗੋਬਿੰਦ ਫਤਿਹ ਸਤਿਗੁਰ ਕੀ, ਖਾਸ ਗ੍ਰੰਥ ਗੁਰ ਰੂਪ ਬਦੰਤਾ।
Waheguru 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 Waheguru.
Nanak Guru Gobind Singh ji, ਜਗਮਗ ਜੋਤ ਵਿਰਾਜ ਰਹੀ। ਖੰਡਾ ਜਾਗੇ ਹੱਥ ਮੈਂ, ਸੋ ਹਮਾਰੀ ਰੱਖਿਆ ਕਰੇ। ਵਾਹਿਗੁਰੂ ਨਾਮ ਜਹਾਜ ਹੈ, ਜੋ ਸ਼ਰਧਾ ਕਰ ਸੇਵਦੇ।
Waheguru ਨਾਮ ਜਹਾਜ ਹੈ, ਜੋ ਸ਼ਰਧਾ ਕਰ ਸੇਵਦੇ ਪਾਰ। ਅੱਗੇ ਜੈਕਾਰੇ ਜਾਵੇ ਸਾਹਿਬ ਸ੍ਰੀ Guru Gobind Singh Ji ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ। ਵਾਹਿਗੁਰੂ ਅਕਾਲ, ਗੁਰ ਅਕਾਲ, ਅਕਾਲ, ਅਕਾਲ।
Waheguru, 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 Waheguru.